ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ Surrey ਵਿਖੇ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਅੱਜ ਬੜੀ ਹੀ ਧੂਮ-ਧਾਮ ਦੇ ਨਾਲ ਤੇ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀਏ, ਕਥਾਵਾਚਕ ਤੇ ਢਾਡੀ ਜਿਹੜੇ ਨੇ ਉਹ ਸੰਗਤਾਂ ਨੂੰ ਰਸ ਭਿੰਨੇ ਕੀਰਤਨ, ਕਥਾ ਤੇ ਵੀਰ ਰਸ ਦੇ ਨਾਲ ਨਿਹਾਲ ਕਰਦੇ ਆਏ। ਆਓ ਦੇਖਦੇ ਹਾਂ ਗੁਰਦੁਆਰਾ ਦਸ਼ਮੇਸ਼ ਦਰਬਾਰ Surrey ਦੀਆਂ ਰੌਣਕਾਂ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅੱਜ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਅੱਜ ਦਾ ਦਿਨ ਸ਼੍ਰੀ ਦਸ਼ਮੇਸ਼ ਦਰਬਾਰ ਸਾਹਿਬ ਵਿਖੇ ਬਹੁਤ ਸਾਰੀ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਹੈ ਤੇ ਗੁਰੂ ਘਰ ਦੇ ਵਿੱਚ ਆਪਣੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ ਤੇ ਅਰਦਾਸ ਕਰ ਰਹੀ ਹੈ। ਆਓ ਸੰਗਤ ਤੋਂ ਜਾਣਦੇ ਹਾਂ ਅੱਜ ਦਾ ਦਿਨ ਉਹਨਾਂ ਦੀ ਕੀ ਅਰਦਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਦੁਨੀਆ ਦੇ ਕੋਨੇ-ਕੋਨੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਜੋ ਹੈ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ Surrey Canada ਵਿਖੇ ਵੀ ਸੰਗਤਾਂ ਦੇ ਸਹਿਯੋਗ ਸਦਕਾ ਬੜੀ ਧੂਮਧਾਮ ਨਾਲ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਤਕਰੀਬਨ ਪਰਸੋਂ ਰੋਜ਼ ਤੋਂ ਸੰਗਤਾਂ ਭਾਰੀ ਗਿਣਤੀ ਵਿੱਚ ਗੁਰਦੁਆਰਾ ਸਾਹਿਬ ਪੁੱਜ ਰਹੀਆਂ ਨੇ, ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ। ਸਾਰੀਆਂ ਹੀ ਸੰਗਤਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਕਿ ਤਿੰਨੋਂ ਦਿਨ ਗੁਰਦੁਆਰਾ ਸਾਹਿਬ ਪੁੱਜ ਕਰਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ ਨੇ। ਸਤਿਗੁਰੂ ਸਾਹਿਬ ਕਿਰਪਾ ਕਰਨ, ਰਹਿਮਤਾਂ ਕਰਨ, ਸਭਨਾਂ ਦੀਆਂ ਸੇਵਾਵਾਂ ਭੇਟਾਵਾਂ ਦਰ ਲੇਖੇ ਪ੍ਰਵਾਨ ਕਰਨ, ਸਭਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਨਾਲ ਦੀ ਨਾਲ ਜਿੱਥੇ ਸਤਿਗੁਰੂ ਸਾਹਿਬ ਜੀ ਨੇ ਸਮੇਂ-ਸਮੇਂ ਸਿਰ ਇੱਕ ਕ੍ਰਾਂਤੀਕਾਰੀ ਗੁਰੂ ਬਣ ਕੇ ਇਸ ਦੁਨੀਆ ਨੂੰ ਸਮਝਾਇਆ। ਦੁਨੀਆ ਦੇ ਵਿੱਚ ਜਦੋਂ ਬਾਬਰ ਚੜ੍ਹ ਕੇ ਆਉਂਦਾ ਹੈ ਹਿੰਦੁਸਤਾਨ ਦੇ ਵਿੱਚ, ਸਮੇਂ ਦੇ ਹਾਕਮ ਨੂੰ ਜਾਬਰ ਕਹਿਣ ਦੀ ਜੁਰਤ ਕੀਤੀ ਹੈ ਅਤੇ ਆਪਣੇ ਸਿੱਖਾਂ ਨੂੰ ਦੱਸਿਆ ਇੱਕ ਅਕਾਲ ਪੁਰਖ ਨਾਲ ਜੁੜ ਕਰਕੇ ਜ਼ੁਲਮ ਦੇ ਵਿਰੁੱਧ ਵੀ ਲੜਨਾ ਹੈ। ਨਾਲ ਦੀ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਾਜ ਭਾਗ ਦੀ ਵੀ ਗੱਲ ਕੀਤੀ ਹੈ, ਜੋ ਖਾਲਸਾ ਪੰਥ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਰਿਹਾ ਹੈ।
ਸਾਰਿਆਂ ਨੂੰ।
ਲੁਕਾਈ ਜਿੰਨੇ ਵੀ ਸਾਡੇ ਦੇਸ਼ ਵਿਦੇਸ਼ ਵਸਦੇ ਸਿੱਖ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਗੁਰੂ ਨਾਨਕ ਦੇਵ ਜੀ ਜਨਮ ਦਿਨ ਦੀ। ਅੱਜ ਆਪਾਂ ਇਹ ਗੁਰੂ ਨਾਨਕ ਦੇਵ ਦਾ ਜਿਹੜਾ ਜਿਹੜਾ ਫਿਲਾਸਫਾ ਹੈ ਉਹਨੂੰ ਅਪਣਾਈਏ, ਨਾ ਕਿ ਅਸੀਂ ਇੱਕ ਲੰਗਰ ਜਾਂ ਇੱਕ ਪ੍ਰਸ਼ਾਦੇ ਜਾਂ ਕਿਸੇ ਮਨਾ ਕੇ ਉਹਦੇ ਵਿੱਚ ਸੀਮਿਤ ਰਹੀਏ। ਜਿਹੜੀ ਉਹਨੇ ਸਾਨੂੰ ਬਾਣੀ ਦੇ ਨਾਲ ਜੋੜਨ ਦੀ ਗੱਲ ਕੀਤੀ ਸੀ ਨਾ, ਏਕਤਾ ਦੀ ਗੱਲ ਕੀਤੀ ਸੀ, ਉਹਦੇ ਨਾਲ ਸਾਨੂੰ ਜੁੜਨਾ ਚਾਹੀਦਾ।
ਗੁਰੂ ਨਾਨਕ ਦੇਵ ਜੀ ਦੀਆਂ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਬਾਬਾ ਜਿੰਨੀ ਲਈ ਜਾਂਦਾ ਉਨੀ ਕਰੀ ਜਾਈਦੀ ਆ। ਹਾਂਜੀ।
ਬਾਬੇ ਦੇ ਹੱਥ ਵਾ ਸਾਰਾ ਕੁਝ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦੇ ਘਰ ਲੰਗਰ ਅਟੁੱਟ ਵਰਤਦਾ, ਪ੍ਰਸ਼ਾਦ ਅਟੁੱਟ ਵਰਤਦਾ, ਹਰ ਚੀਜ਼ ਦੀ ਇੰਨੀ ਸਮਰੱਥਾ ਸਾਡੇ ਗੁਰੂ ਨੇ ਦਿੱਤੀ ਹੈ ਕਿ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਇੱਥੇ ਤੱਕ ਕਿ ਜਿਹੜੀ ਇੰਡੀਆ 'ਚ ਵੀ ਮੇਰੇ ਵੀਰ, ਭੈਣ, ਬੱਚੇ ਸਾਰੇ ਨੇ, ਮੈਂ ਉਹਨਾਂ ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਗੁਰੂ ਘਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਨਹੀਂ, ਇਹ ਤਾਂ ਧੰਨ ਗੁਰੂ ਨਾਨਕ ਦੀ ਫੁਲਵਾੜੀ ਆ। ਇਹਨੂੰ ਕੀ ਕਰਨਾ ਕਿਸੇ ਨੇ, ਕੋਈ ਕਰ ਸਕਦਾ? ਉਹ ਤਾਂ ਅਕਾਲ ਪੁਰਖ ਆਪ ਸੀ। ਧੰਨ ਗੁਰੂ ਨਾਨਕ ਅਕਾਲ ਪੁਰਖ ਆਇਆ ਸੀ।
ਸਾਹਿਬ, ਤੁਹਾਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਨਾਨਕ ਸਾਹਿਬ ਦੀ।
ਇਹ ਨਹੀਂ ਮੁੱਕਣੇ।
ਧੰਨ ਗੁਰੂ ਨਾਨਕ, ਆਹ ਸਭ ਉਹਦੀ ਰਚਨਾ ਹੈ। ਤਾਂ ਗੁਰੂ ਨਾਨਕ ਮਿੱਟੀ ਧੁੰਦ ਜੱਗ ਚਾਨਣ ਹੋਆ, ਕਿਉ ਕਰ ਸੂਰਜ ਨਿਕਲਿਆ ਤਾਰੇ ਛੁਪੇ ਅੰਧੇਰ ਪਲੋਆ। ਇਹ ਸਭ ਵਾਹਿਗੁਰੂ ਦੀ ਰਚਨਾ ਹੈ, ਵਾਹਿਗੁਰੂ ਦੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਸੇਵਾ ਕਰਦੇ ਰਹੋ।
ਜੀ, ਧੰਨਵਾਦ।
Thank you.
ਬਾਬੇ ਨਾਨਕ ਦੇ ਆਪਣੇ ਜਨਮ ਦਿਨ 'ਤੇ ਲੱਖ ਲੱਖ ਵਧਾਈ ਹੋਵੇ ਅਤੇ ਵਧਾਈ ਵਧਾਈ ਹੋਵੇ ਅਤੇ ਅਸੀਂ ਤਾਂ ਕਹਿੰਦੇ ਹਾਂ ਸੁੱਖ ਸ਼ਾਂਤੀ ਸਾਰੀ ਦੁਨੀਆ 'ਚ ਰਹੇ ਬਾਬੇ ਨਾਨਕ ਕਰਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ ਦੇ ਮਹਾਂਵਾਕ ਅਨੁਸਾਰ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ। ਮੇਰੇ ਵੱਲੋਂ ਆਪ ਜੀ ਨੂੰ, ਆਪ ਜੀ ਦੀ ਟੀਮ ਨੂੰ ਤੇ ਸਮੂਹ ਸਾਧ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਬਸ ਇੱਕ ਬੇਨਤੀ ਕਰਨਾ ਚਾਹੂੰਗੀ ਸਾਧ ਸੰਗਤ ਨੂੰ ਕਿ ਜੋ ਆਪਾਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਪੜ੍ਹਦੇ ਹਾਂ ਤਾਂ ਕਿਰਪਾ ਕਰਕੇ ਉਹਨਾਂ ਉਪਦੇਸ਼ਾਂ ਦੇ ਉੱਪਰ ਅਮਲ ਵੀ ਕੀਤਾ ਜਾਵੇ, ਤਾਂ ਜੋ ਅੱਜ ਦਾ ਦਿਨ ਮਨਾਇਆ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਸਾਰੇ ਦੇਸਾਂ ਪ੍ਰਦੇਸਾਂ ਵਿੱਚ ਪੰਜਾਬ 'ਚ ਰਹਿੰਦੇ ਲੋਕਾਂ ਨੂੰ ਬਹੁਤ-ਬਹੁਤ ਵਧਾਈਆਂ। ਮੇਰਾ ਤਾਂ ਇੱਕ ਅੱਜ ਇਹੀ ਇਸ ਸੰਗਤ ਨੂੰ ਕਹਿਣ ਦਾ ਬਣਦਾ ਹੱਕ ਕਿ ਇੱਥੋਂ ਦੇ ਜਿਹੜੇ ਸਟੂਡੈਂਟ ਨੇ ਨਾ, ਉਹਨਾਂ ਲਈ ਕੇਅਰ ਕੀਤੀ ਜਾਵੇ। ਜਿਹੜੇ ਪੁਰਾਣੇ ਵੀਰ ਜੀ ਆਏ ਹੋਏ ਨੇ, ਬੀਬੀਆਂ ਆਈਆਂ ਹੋਈਆਂ ਨੇ, ਕਿ ਉਹਨਾਂ ਨੂੰ ਇਹ ਗੱਲ ਨਾ ਕਹਿਣ ਕਿ ਤੁਸੀਂ ਅੱਜ ਆ ਕੇ ਇੱਥੇ ਕੀ ਕੀਤਾ, ਤੁਹਾਡੇ ਕਰਕੇ ਇੱਥੇ ਆਹ ਚੀਜ਼ ਖਰਾਬ ਹੋ ਰਹੀ ਹੈ। ਪਰ ਨਹੀਂ, ਅਸੀਂ ਜੇ ਉਹਨਾਂ ਦਾ ਸਾਥ ਦੇਵਾਂਗੇ ਨਾ, ਤਾਂ ਇੱਥੋਂ ਤੱਕ ਕਿ ਬੱਚੇ ਵੀ ਤਰੱਕੀਆਂ ਕਰਨਗੇ। ਮੈਂ ਬਸ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਵੀ ਬੇਟੇ ਬਹੁਤ ਬਹੁਤ ਲੱਖ ਲੱਖ ਵਧਾਈ ਬੇਟੇ, ਸੋਨੂੰ ਵੀ, ਸਾਰੇ ਪਰਿਵਾਰ ਨੂੰ ਵੀ।
ਅੱਜ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਸਾਰੇ ਸੰਗਤ ਨੂੰ ਜੀ ਵਧਾਈਆਂ, ਤੁਹਾਨੂੰ ਬਾਹਲੀਆਂ ਬਾਹਲੀਆਂ, ਜਿਹੜੇ ਐਡੀ ਹਿੰਮਤ ਕਰਦੇ ਆ ਪੁੱਤ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਦਿਨ ਤੁਸੀਂ ਸਾਰੇ ਜਿਹੜੇ ਨੌਜਵਾਨ ਵੀ ਨੇ, ਹੋਰ ਵੀ ਜਿਹੜੀ ਸੰਗਤ ਹੈ, ਉਹਨਾਂ ਨੂੰ ਕੀ ਕੋਈ ਮੈਸੇਜ, ਕੋਈ ਸਲਾਹ ਮਸ਼ਵਰਾ ਦੇਣਾ ਚਾਹੁੰਦੇ ਹੋ?
ਮਸ਼ਵਰਾ ਜੀ ਇਹ ਦਵਾਉਂਦੇ ਆ ਵੀ ਜਿਹੜੀ ਸੰਗਤ ਹੈ, ਜਿਹੜੀ ਹਿੰਮਤ ਵਾਲੀ ਆ, ਉਹ ਅੰਮ੍ਰਿਤ ਛਕੇ ਵਾਲੇ ਬਣਨ, ਠੀਕ।
ਹੈ।
ਸੋ ਗੁਰਪੁਰਬ ਦੇ ਮੌਕੇ ਦੇ ਉੱਤੇ ਦਸ਼ਮੇਸ਼ ਦਰਬਾਰ ਦੇ ਵਿੱਚ ਜਿੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ, ਅਰਦਾਸ ਕਰ ਰਹੀਆਂ ਨੇ, ਉੱਥੇ ਹੀ ਬਹੁਤ ਸਾਰੀ ਸੰਗਤ ਅਜਿਹੀ ਹੈ ਜਿਹੜੀ ਗੁਰੂ ਘਰ ਦੇ ਵਿੱਚ ਲੰਗਰ ਹਾਲ ਦੇ ਵਿੱਚ ਆਪਣੀ ਸੇਵਾ ਵੀ ਨਿਭਾ ਰਹੀ ਹੈ। ਬਹੁਤ ਸਾਰੀਆਂ ਇੱਥੇ ਬੀਬੀਆਂ ਅਸੀਂ ਦੇਖ ਰਹੇ ਹਾਂ ਜਿਹੜੀਆਂ ਕਿ ਤੜਕੇ ਤੋਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਆਪਣੀ ਸੇਵਾ ਜਿਹੜੀ ਹੈ ਪ੍ਰਸ਼ਾਦੇ ਬਣਾਉਣ ਦੀ ਆਪਣੀ ਸੇਵਾ ਨਿਭਾ ਰਹੇ ਨੇ। ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਆਪਣੇ ਕੈਨੇਡਾ ਵਿੱਚ ਬੈਠਿਆਂ ਨੂੰ, ਬਾਕੀ ਇੰਡੀਆ ਦੇ ਵਿੱਚ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ ਜੀ।
ਕੋਈ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਵਾਸਤੇ?
ਬਸ ਸਾਰਿਆਂ ਨੂੰ ਮੈਸੇਜ ਇਹੀ ਆ ਵੀ ਗੁਰੂ ਦੀ ਸੇਵਾ ਕਰੋ, ਗੁਰੂ ਦੇ ਲੰਗਰ ਬਣਾਓ, ਬਸ ਮਹਾਰਾਜ ਦਾ ਨਾਮ ਲਓ।
ਜੀ ਠੀਕ ਹੈ। ਤੇ ਬਹੁਤ ਸਾਰੇ ਇੱਥੇ ਸਟੂਡੈਂਟ ਵੀ ਪਹੁੰਚੇ ਹੋਏ ਨੇ ਜਿਹੜੇ ਸੇਵਾ ਨਿਭਾ ਰਹੇ।
ਹਾਂਜੀ ਹਾਂਜੀ, ਬਹੁਤ ਨਿਭਾਉਂਦੇ ਸੇਵਾ, ਬਹੁਤ ਬੱਚੇ ਸੇਵਾ ਕਰਦੇ ਆ, ਆਪਣਾ ਟਾਈਮ ਵੀ ਪੂਰਾ ਕਰਦੇ ਬੱਚੇ ਇੱਥੇ, ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਬਹੁਤ ਬਹੁਤ ਖੁਸ਼ੀਆਂ ਦਾ ਦਿਹਾੜਾ ਸਾਡਾ। ਹਾਂਜੀ, ਤੇ
ਕਿਵੇਂ ਦਾ ਲੱਗ ਰਿਹਾ ਆਂਟੀ ਸੇਵਾ ਨਿਭਾਉਂਦੇ ਹੋਏ?
ਬਹੁਤ ਵਧੀਆ ਆ। ਮਹਾਰਾਜ ਸੇਵਾ ਬਸ ਮੌਕਾ ਦੇਈ ਚੱਲੇ ਪ੍ਰਮਾਤਮਾ, ਇੰਨਾ ਕੁ ਕਰ ਸਕਦੇ।
ਸੋ ਬੜੇ ਤਨਦੇਹੀ ਦੇ ਨਾਲ ਤੇ ਬੜੀ ਸ਼ਰਧਾ ਦੇ ਨਾਲ ਸਾਰੇ ਇੱਥੇ ਸੇਵਾ ਨਿਭਾ ਰਹੇ ਨੇ। ਬੜੇ ਸਾਰੇ ਸਟੂਡੈਂਟਸ ਵੀ ਨੇ ਜਿਹੜੇ ਸੇਵਾ ਨਿਭਾਉਣ ਦੇ ਲਈ ਪਹੁੰਚੇ ਹੋਏ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਜੀ?
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਸਟੂਡੈਂਟ ਹੋ?
ਹਾਂਜੀ, ਸਟੂਡੈਂਟ।
ਓਕੇ, ਸਟੂਡੈਂਟ ਨੂੰ ਕਿਵੇਂ ਦਾ ਲੱਗਦਾ ਇੰਨਾ ਮੌਕਾ ਮਿਲ ਜਾਂਦਾ ਗੁਰੂ ਘਰ ਆ ਕੇ ਆਪਣੀ ਸੇਵਾ ਵੀ ਨਿਭਾਉਂਦੇ ਨੇ, ਪ੍ਰਸ਼ਾਦੇ ਬਣਾਉਣ ਦੀ ਸੇਵਾ ਵੀ ਤੁਸੀਂ ਇੱਥੇ ਨਿਭਾ ਰਹੇ ਹੋ?
ਬਹੁਤ ਵਧੀਆ ਲੱਗਦਾ, ਐਕਚੁਅਲੀ ਸਕੂਨ ਮਿਲਦਾ ਇੱਥੇ ਆ ਕੇ।
ਸੋ ਜਿੱਥੇ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਪਹੁੰਚੇ ਹੋਏ ਨੇ, ਉੱਥੇ ਕਹਿੰਦੇ ਨੇ ਕਿ ਜਿਹੜੀਆਂ ਬੀਬੀਆਂ ਨੇ ਉਹ ਸਪੈਸ਼ਲੀ ਇੱਥੇ ਸੇਵਾ ਨਿਭਾਉਣ ਦੇ ਲਈ ਆਉਂਦੇ ਨੇ। ਬਹੁਤ ਸਾਰੇ ਲੋਕ ਪਹੁੰਚੇ ਹੋਏ ਨੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਗੁਰੂ ਘਰ ਦੇ ਵਿੱਚ ਆ ਕੇ ਸਕੂਨ ਵੀ ਮਿਲਦਾ ਤਾਂ ਉਹਨਾਂ ਦਾ ਵਧੀਆ ਜਿਹੜਾ ਵਕਤ ਵੀ ਇੱਕ ਦੂਜੇ ਨਾਲ ਗੁਜ਼ਰਦਾ ਹੈ। ਸਤਿ ਸ਼੍ਰੀ ਅਕਾਲ ਜੀ, ਗੁਰਪੁਰਬ ਦੀਆਂ ਵਧਾਈਆਂ ਜੀ।
ਵਧਾਈਆਂ ਜੀ ਸਾਰਿਆਂ ਨੂੰ, ਬਹੁਤ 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 ਖੁਸ਼ੀ ਮਿਲਦੀ ਹੈ ਜੀ ਗੁਰੂ ਘਰ ਆ ਕੇ। ਅਸੀਂ ਭਾਗਾਂ ਵਾਲੇ ਆ ਜਿਹੜੇ ਇਸ ਮੌਕੇ ਤੇ ਪਹੁੰਚੇ ਆਂਗੇ। ਹਾਂਜੀ, ਬਹੁਤ ਸੰਗਤ ਪਹੁੰਚੀ ਹੋਈ ਹੈਗੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਥਾਂ ਥਾਂ ਤੇ ਜਿੱਥੇ ਬਹੁਤ ਸਾਰਾ ਲੰਗਰ ਬਣ ਰਿਹਾ, ਉੱਥੇ ਹੀ ਹਰ ਜਗ੍ਹਾ ਤੇ ਤੁਸੀਂ ਦੇਖਦੇ ਹੋ ਹਰ ਕੋਈ ਆਪਣੀ ਸੇਵਾ ਨਿਭਾਉਂਦਾ ਇੱਥੇ ਨਜ਼ਰ ਆ ਰਿਹਾ ਹੈ। ਸਬਜ਼ੀਆਂ ਜਿਹੜੀਆਂ ਉੱਧਰ ਬਣ ਰਹੀਆਂ ਨੇ, ਪ੍ਰਸ਼ਾਦੇ ਜਿਹੜੇ ਬਣ ਰਹੇ ਨੇ, ਇਹਨਾਂ ਦੀ ਜਿਹੜੀ ਕਟਿੰਗ ਹੈ, ਆਹ ਦੇਖੋ ਜੀ ਇੱਧਰ ਪਿਆਜ਼ ਵਗੈਰਾ ਸਾਰੇ ਹੋ ਰਹੇ ਨੇ ਇੱਕ ਪਾਸੇ ਸਾਰੇ। ਇੱਥੇ ਜਿਹੜਾ ਕਹਿ ਲਓ ਕਿ ਪਿਆਜ਼ ਕੱਟਣ ਦੀ ਸਾਰਾ ਸਲਾਦ ਸਲੂਦ ਸਭ ਇੱਥੇ ਕਟਿੰਗ ਹੋ ਰਹੀ ਹੈ, ਚੌਪ ਕਰਦੇ ਪਏ ਨੇ ਸਾਰੇ ਜਣੇ। ਇਹ ਦੇਖੋ ਜੀ, ਇਹ ਜਿਵੇਂ ਤੁਹਾਨੂੰ ਅਸੀਂ ਸਾਰਾ ਇੱਥੇ ਲੰਗਰ ਹਾਲ ਦਿਖਾ ਰਹੇ ਹਾਂ ਗੁਰਦੁਆਰਾ ਦਸ਼ਮੇਸ਼ ਦਰਬਾਰ ਦਾ, ਇੱਥੇ ਵੀ ਬੀਬੀਆਂ ਲੱਗੇ ਹੋਏ ਨੇ, ਆਪਣੀ ਸੇਵਾ ਨਿਭਾ ਰਹੇ ਨੇ, ਇਹ ਅਦਰਕ ਵਗੈਰਾ ਕੱਟ ਰਹੇ ਨੇ। ਆਂਟੀ ਜੀ, ਗੁਰਪੁਰਬ ਦੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ। ਆਂਟੀ ਜੀ, ਕੀ ਕਹਿਣਾ ਚਾਹੁੰਦੇ ਹੋ ਸਾਰੇ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ, ਤੁਸੀਂ ਸਾਰੇ ਸੇਵਾ ਦੇ ਵਿੱਚ ਇਸ ਵੇਲੇ ਲੱਗੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਹੁੰਦੀ ਹਾਂ ਹਰ ਸਾਲ ਅਸੀਂ ਇੱਦਾਂ ਹੀ ਬਾਬਾ ਜੀ ਦਾ ਬਰਥਡੇ ਮਨਾਈਏ। ਤਾਂ ਮੈਂ ਇੱਕ ਉਹਨਾਂ ਬਾਰੇ ਦੋ ਲਾਈਨਾਂ ਬੋਲਣੀਆਂ ਚਾਹੁੰਦੀ ਹਾਂ। ਨਨਕਾਣੇ ਵਿੱਚ ਮੱਝੀਆਂ ਚਾਰੇ, ਨਾਨਕ ਮੇਰਾ ਨਿੱਕੜਾ ਜਿਹਾ। ਨਨਕਾਣੇ ਵਿੱਚ ਮੱਝੀਆਂ ਚਾਰੇ, ਨਾਨਕ ਮੇਰਾ ਨਿੱਕੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ, ਵਧਾਈਆਂ ਆਂਟੀ ਜੀ, ਵਧਾਈਆਂ।
ਵਧਾਈਆਂ ਜੀ ਬਾਬਾ ਬਾਬੇ ਨਾਨਕ ਦੀ ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ।
ਹਾਂਜੀ
ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਬਾਬਾ ਜੀ ਖੁਸ਼ੀਆਂ ਵਾਲਾ ਸਾਰਿਆਂ ਲਈ ਸਾਲ ਲਿਆਵੇ, ਸਮਾਂ ਲਿਆਵੇ। ਬਹੁਤ ਬਹੁਤ ਸਾਰੀ ਸੰਗਤ ਨੂੰ ਵਧਾਈਆਂ ਜੀ।
ਵਧਾਈਆਂ ਜੀ। ਹਾਂਜੀ, ਤੁਹਾਡੀ ਆਟਾ ਗੁੰਨਣ ਤੇ ਸੇਵਾ ਲੱਗੀ ਹੋਈ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਮੇਰੇ ਵੱਲੋਂ ਸਾਰੀ ਜਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ ਹੋਣ। ਸਾਰੀ ਦੁਨੀਆ ਏਕਤਾ ਨਾਲ ਰਹੋ, ਸ਼ਾਂਤੀ ਨਾਲ ਰਹੋ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ, ਹਮੇਸ਼ਾ ਹੀ ਏਕਤਾ ਨਾਲ ਰਹਿਣਾ ਚਾਹੀਦਾ, ਨਿਮਰਤਾ ਨਾਲ। ਵਾਹਿਗੁਰੂ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਕਿਉਂਕਿ ਦਸ਼ਮੇਸ਼ ਦਰਬਾਰ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਸਵੇਰ ਤੋਂ ਹੀ ਸੰਗਤ ਜਿਹੜੀ ਹੈ ਗੁਰਪੁਰਬ ਮੌਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਹਰ ਕੋਈ ਦੇਖੋ ਆਪਣੀ ਸੇਵਾ ਕਿੰਨੀ ਤਨਦੇਹੀ ਦੇ ਨਾਲ, ਕਿੰਨੀ ਸ਼ਿੱਦਤ ਨਾਲ ਇੱਥੇ ਨਿਭਾ ਰਿਹਾ ਹੈ। ਸਾਰਿਆਂ ਦਾ ਇਹ ਕਹਿਣਾ ਵੀ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਆਉਂਦੇ ਹਾਂ ਤਾਂ ਸਾਨੂੰ ਬੜਾ ਵਧੀਆ ਲੱਗਦਾ, ਦਿਲ ਖੁਸ਼ ਹੋ ਜਾਂਦਾ। ਆਂਟੀ ਜੀ ਵਧਾਈਆਂ ਜੀ।
ਗੁਰੂ ਜੀ ਨੇ ਵੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20 ਰੁਪਈਏ ਤੋਂ ਲੈ ਕੇ ਗੁਰੂ ਜੀ ਨੇ ਆਪਦੇ ਸੰਗਤਾਂ ਨੂੰ ਸੇਵਾ ਲੰਗਰ 'ਚ ਸੇਵਾ ਕਰਨ ਦਾ ਮੌਕਾ ਬਖਸ਼ਿਆ। ਨਾਮ ਨਾਲ ਜੋੜ ਕੇ ਰੱਖੇ ਗੁਰੂ ਸਾਰੀ ਸੰਗਤ ਨੂੰ ਮਿਲ ਜੁਲ ਕੇ। ਉਹਨਾਂ ਨੇ ਇਹੀ ਸਿੱਖਿਆ ਦਿੱਤੀ, ਮਿਲ ਜੁਲ ਕੇ ਸਾਰੀ ਸੰਗਤ ਆਪਣੀ ਸੇਵਾ ਸਿਮਰਨ 'ਚ ਜੁੜੀ ਰਹੇ, ਨਾਮ ਨਾਲ ਜੋੜ ਕੇ ਰੱਖੇ ਵਾਹਿਗੁਰੂ।
ਵਧਾਈਆਂ ਤੁਹਾਨੂੰ ਜੀ ਗੁਰਪੁਰਬ ਦੀਆਂ।
ਤੁਹਾਨੂੰ ਵੀ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਇੱਧਰ ਤੁਸੀਂ ਵੀ ਆਪਣਾ ਚਿਹਰਾ ਦਿਖਾਓ ਥੋੜਾ ਜਿਹਾ, ਇਕੱਠੇ ਹੋ ਜਾਓ ਥੋੜਾ ਜਿਹਾ। ਓਕੇ, ਤੁਸੀਂ ਸੇਵਾ ਨਿਭਾ ਰਹੇ ਹੋ, ਸਟੂਡੈਂਟ ਹੋ ਦੋਨੋਂ?
ਹਾਂ, ਨਹੀਂ, ਹੁਣੇ ਸਟੱਡੀ ਡਨ ਹੋਈ ਹੈ।
ਅੱਛਾ, ਵਰਕ ਸਟੱਡੀ, ਓਕੇ ਠੀਕ ਹੈ।
ਹਾਂਜੀ।
ਕਿਵੇਂ ਦਾ ਲੱਗਦਾ ਜਦੋਂ ਗੁਰੂ ਘਰ ਆਉਂਦੇ ਹੋ ਸੇਵਾ ਨਿਭਾਉਣ?
ਹਾਂਜੀ, ਬਹੁਤ ਵਧੀਆ ਲੱਗਦਾ।
ਬਹੁਤ ਵਧੀਆ।
ਹਾਂਜੀ।
ਸਾਰਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਉੱਧਰ ਦੇਖ ਕੇ ਮੈਸੇਜ ਕਨਵੇ ਕਰੋ ਸਾਰਿਆਂ ਨੂੰ।
ਇਹ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਤੇ ਜਿਹੜੇ ਹੋਰ ਸਟੂਡੈਂਟ ਆ ਉਹਨਾਂ ਵਾਸਤੇ ਕੋਈ ਮੈਸੇਜ?
ਉਹਨਾਂ ਵਾਸਤੇ ਵੀ ਕਿ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਗੁਰਦੁਆਰਾ ਸਾਹਿਬ ਆਉਣ, ਥੋੜ੍ਹੀ ਸੇਵਾ ਕਰਨ, that's it.
ਸੇਵਾ ਕਰਕੇ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ। ਮੇਰੀ ਸ਼ਿਫਟ ਆ, ਮੈਂ ਫਿਰ ਸ਼ਿਫਟ ਤੇ ਜਾਣਾ ਆ।
ਅੱਛਾ, ਸੇਵਾ ਕਰਨ ਤੋਂ ਬਾਅਦ ਸ਼ਿਫਟ ਤੇ ਜਾਣਾ।
ਹਾਂਜੀ।
ਠੀਕ ਹੈ, ਓਕੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਮੁੱਚੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਮੈਂ ਉਮੀਦ ਕਰਦੀ ਹਾਂ ਕਿ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਤੇ ਅਸੀਂ ਉਹਨਾਂ ਦਾ ਸਭ ਤੋਂ ਦਿੱਤਾ ਹੋਇਆ ਪਹਿਲਾ ਹੀ ਜਿਹੜਾ ਉਹਨਾਂ ਨੇ ਸਾਨੂੰ ਇੱਕ ਦਿੱਤਾ ਹੈ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ, ਅਸੀਂ ਉਹਨਾਂ ਦੇ ਇਸ ਉਹਦੇ ਤੇ ਖਰੇ ਉਤਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ।
Thank you ਜੀ, ਧੰਨਵਾਦ। ਹਾਂਜੀ ਆਂਟੀ ਜੀ, ਵਧਾਈਆਂ ਗੁਰਪੁਰਬ ਦੀਆਂ।
ਸੌ ਵਧਾਈਆਂ ਜੀ ਮਹਾਰਾਜ ਸਾਰਿਆਂ ਨੂੰ ਵਧਾਈ। ਬਹੁਤ ਖੁਸ਼ੀ ਮਿਲਦੀ ਸੇਵਾ ਕਰਕੇ ਆਪਾਂ ਨੂੰ। ਬਹੁਤ ਵਧੀਆ ਪ੍ਰੋਗਰਾਮ ਲੱਗ ਰਿਹਾ, ਬਹੁਤ ਸੋਹਣੀ ਸੇਵਾ ਹੋ ਰਹੀ, ਸੰਗਤ ਬਹੁਤ ਸੇਵਾ ਕਰ ਰਹੀ ਹੈ। ਹਾਂਜੀ, ਬਹੁਤ ਮਨ ਖੁਸ਼ ਹੋ ਰਿਹਾ।
ਹਾਂਜੀ, ਸੋ ਆਜੋ ਤੁਹਾਨੂੰ ਅੱਗੇ ਥੋੜਾ ਜਿਹਾ ਹੋਰ ਦਿਖਾਣੇ। ਆਹ ਵੇਖੋ ਵੱਡੇ ਵੱਡੇ ਪਤੀਲੇ ਜਿੱਥੇ ਬਣ ਰਿਹਾ ਲੰਗਰ ਤੇ ਸਾਰੇ ਨਿਭਾ ਰਹੇ ਨੇ ਸੇਵਾ। ਤੁਹਾਡੀ ਕੀ ਸੇਵਾ ਲੱਗੀ ਜੀ ਅੱਜ?
ਮੇਰੀ ਜੀ ਸਬਜ਼ੀ ਵਰਤਾਨ ਦੀ ਲੱਗੀ ਹੋਈ।
ਸਬਜ਼ੀ ਵਰਤਾਨ ਦੀ। ਇਹ ਕਿਹੜੀ ਕਿਹੜੀ ਸਬਜ਼ੀ ਵਰਤਾ ਰਹੇ ਹੋ?
ਹਾਂਜੀ। ਸ਼ਾਹੀ ਪਨੀਰ ਦੀ ਜੀ।
ਸ਼ਾਹੀ ਪਨੀਰ, ਠੀਕ ਹੈ।
ਹਾਂਜੀ।
ਤੇ ਕਦੋਂ ਦੇ ਆਏ ਹੋ? ਕੀ ਪੂਰਾ ਦਿਨ ਸੇਵਾ ਨਿਭਾਉਣੀ ਹੈ?
ਹਾਂਜੀ, ਸ਼ਾਮੀ ਰਾਤ ਤੱਕ ਕਰਾਂਗੇ ਜੀ।
ਠੀਕ ਹੈ। ਅੱਜ ਸ਼ਿਫਟ ਨਹੀਂ ਚੱਕੀ?
ਨਹੀਂ ਜੀ, ਛੁੱਟੀ ਲਈ ਆ।
ਅੱਜ ਛੁੱਟੀ ਲਈ ਹੈ?
ਹਾਂਜੀ।
ਛੁੱਟੀ ਕਿਉਂ ਲਈ?
ਛੁੱਟੀ ਸੇਵਾ ਕਰਨੀ ਜੀ ਸੀ।
ਸੇਵਾ ਕਰਨੀ।
ਹਾਂਜੀ।
ਬਹੁਤ ਵਧੀਆ ਜੀ ਲੱਗਾ ਗੁਰਪੁਰਬ ਤੇ, ਬਹੁਤ ਰੌਣਕਾਂ ਲੱਗੀਆਂ ਆ, ਸਾਰੀ ਸੰਗਤ ਜਾ ਕੇ ਸੇਵਾ ਕਰਾ ਰਹੀ ਆ ਤੇ ਬਹੁਤ ਵਧੀਆ ਲੱਗਾ।
ਸੋ ਤੁਸੀਂ ਸਾਰਿਆਂ ਨੇ ਸੁਣ ਲਿਆ ਲੰਗਰ ਦੇ ਵਿੱਚ ਕਿਵੇਂ ਦੀ ਸੇਵਾ ਨਿਭਾਈ ਜਾ ਰਹੀ ਹੈ। ਪ੍ਰਸ਼ਾਦੇ ਸਾਰੇ ਬਣ ਰਹੇ ਨੇ ਵੱਡੇ ਵੱਡੇ ਪਤੀਲਿਆਂ ਦੇ ਵਿੱਚ, ਇੱਥੇ ਚੌਲ, ਖੀਰ, ਦਾਲਾਂ, ਸਬਜ਼ੀਆਂ ਸਾਰਿਆਂ ਦਾ ਇੰਤਜ਼ਾਮ ਹੈ। ਤੁਹਾਡੀ ਕੀ ਡਿਊਟੀ ਲੱਗੀ ਹੈ ਜੀ?
ਲੰਗਰ ਦੀ।
ਲੰਗਰ ਦੀ। ਕੀ ਬਣਾ ਰਹੇ ਹੋ ਤੁਸੀਂ?
ਹਾਂਜੀ, ਮਟਰ ਪਨੀਰ।
ਮਟਰ ਪਨੀਰ ਦੀ ਸਬਜ਼ੀ, ਠੀਕ ਹੈ ਜੀ।
ਹਾਂਜੀ।
ਇੱਧਰ ਮਟਰ ਪਨੀਰ ਬਣ ਰਿਹਾ। ਹਾਂਜੀ ਜੀ, ਤੁਸੀਂ ਵੀ ਆਪਣੀ ਸੇਵਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਸਾਰੀ ਸੰਗਤ ਮਿਲ ਜੁਲ ਕੇ ਗੁਰੂ ਨਾਨਕ ਦੇਵ ਜੀ ਦੇ ਜੋ ਉਪਦੇਸ਼ ਦਿੱਤੇ ਸੀ, ਸਰਬ ਸਾਂਝੀਵਾਲਤਾ ਦਾ ਉਪਦੇਸ਼, ਉਸ ਨੂੰ ਅਸੀਂ ਮੁੱਖ ਰੱਖਦੇ ਹੋਏ ਬੜੀ ਉੱਦਮ ਉਤਸ਼ਾਹ ਨਾਲ ਮਨਾ ਰਹੇ ਹਾਂ ਤੇ ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ। ਇਸ ਲਈ ਸਾਰੀ ਸੰਗਤ ਉਸ ਗੁਰੂ ਨਾਨਕ ਦੇਵ ਜੀ ਦੇ 20 ਰੁਪਏ ਦਾ ਲੰਗਰ ਲਾਇਆ ਹੋਇਆ, ਜੋ ਕਿ ਅੱਜ ਸਾਰੀ ਦੁਨੀਆ, ਸਾਰੇ ਵਰਲਡ ਦੇ ਵਿੱਚ ਛਕ ਰਹੀ ਹੈ।
ਸੋ ਇਹ ਦਸ਼ਮੇਸ਼ ਦਰਬਾਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਦੇਖਿਆ ਹੈ ਕਿ ਇੱਥੋਂ ਦਾ ਜਿਹੜਾ ਅੱਜ ਦਾ ਮਾਹੌਲ ਹੈ, ਗੁਰਪੁਰਬ ਮੌਕੇ ਕਿਵੇਂ ਸੰਗਤ ਪਹੁੰਚੀ ਹੋਈ ਹੈ, ਸ਼ਰਧਾ ਭਾਵਨਾ ਦੇ ਨਾਲ ਸਾਰੇ ਆਪਣੀ ਸੇਵਾ ਨਿਭਾ ਰਹੇ ਨੇ ਤੇ ਨਾਲ ਦੀ ਨਾਲ ਗੁਰੂ ਸਾਹਿਬ ਦੇ ਵੱਲੋਂ ਦਿੱਤੇ, ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਦਿੱਤੇ ਜਿਹੜੇ ਸੁਨੇਹੇ ਨੇ, ਕਿਰਤ ਕਰੋ, ਵੰਡ ਛਕੋ, ਇਹ ਸਾਰੇ ਜਿਹੜੇ ਸੁਨੇਹੇ ਹੈ, ਉਹ ਕਹਿੰਦੇ ਨੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਸੁਨੇਹਿਆਂ ਦੇ ਉੱਤੇ, ਇਹਨਾਂ ਸਿਧਾਂਤਾਂ ਦੇ ਉੱਤੇ ਅਸੀਂ ਚੱਲੀਏ। ਇਹੀ ਅੱਜ ਦਾ ਦਿਨ ਦੀ ਜਿਹੜੀ ਹੈ ਅਸੀਂ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Channel Punjabi ਦੇਖ ਰਹੀ ਸਾਰੀ ਸਮੂਹ ਸੰਗਤ ਨੂੰ ਵੀ ਅੱਜ ਦੇ ਦਿਨ ਯਾਨੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।